ਅੱਜ pennsylvania ਦੇ ਵਿੱਚ ਮਿਸਟਰ ਟਰੰਪ ਦੇ ਨਾਲ ਇੱਕ ਹੈਪਨ ਹੋਇਆ, ਇੱਕ ਐਕਸੀਡੈਂਟ ਹੋਇਆ, ਸ਼ੂਟ ਆਊਟ ਹੋਇਆ ਉਸ ਤੇ ਸਟੇਜ ਦੇ ਉੱਤੇ, ਕਿਸ ਤਰ੍ਹਾਂ ਦੇਖਦੇ ਹੋ?
ਅਮਰੀਕਾ ਦੀ ਹਿਸਟਰੀ ਵਿੱਚ ਇੱਕ ਸ਼ਰਮਨਾਕ ਦਿਨ ਲਿਖਿਆ ਜਾਏਗਾ, ਜਦੋਂ ਕਿ ਇੱਕ ਫਰੰਟ ਰਨਰ ਕੈਂਡੀਡੇਟ ਦੇ ਉੱਪਰ ਇਸ ਤਰ੍ਹਾਂ ਦਾ ਕਾਤਲਾਨਾ ਹਮਲਾ, ਅਸੈਸੀਨੇਸ਼ਨ ਅਟੈਂਪਟ ਹੋਇਆ ਹੈ। ਔਰ ਮੈਂ ਅੱਜ ਸਾਰੇ ਅਮਰੀਕਾ ਨੂੰ ਤੁਹਾਡੇ ਮਾਧਿਅਮ ਨਾਲ ਵੀ ਅਪੀਲ ਕਰਨਾ ਚਾਹਾਂਗਾ ਕਿ ਅੱਜ ਯੂਨਾਈਟ ਹੋ ਕੇ ਸਾਰੇ ਇਸ ਵੇਲੇ ਇਕਜੁੱਟ ਹੋ ਕੇ ਅਸੀਂ ਅਮਰੀਕਾ ਲਈ ਇਕੱਠੇ ਹੋ ਕੇ ਖੜੇ ਹੋਈਏ।
ਜਸਦੀਪ ਜੀ, ਕਿ ਸੀਕ੍ਰੇਟ ਸਰਵਿਸ ਨੂੰ ਸਾਰੇ ਡੋਨਲਡ ਟਰੰਪ ਨੇ ਵੀ ਧੰਨਵਾਦ ਕੀਤਾ ਟਵੀਟ ਕਰਕੇ, ਉਸ ਤੋਂ ਹਮਲੇ ਤੋਂ ਬਾਅਦ ਜੋ ਬਾਈਡਨ ਨੇ ਵੀ ਕੀਤਾ। ਇਹ ਅਣਗਹਿਲੀ ਨਹੀਂ ਕਿਤੇ ਲੱਗਦੀ ਵੀ ਤੁਹਾਨੂੰ?
ਕੋਰ ਟੀਮ ਸੀ ਜਿਹੜੀ ਉਹਨਾਂ ਦੇ ਨਾਲ ਸੀ, ਪਰ ਜਿਹੜੀ ਪੈਰੀਫੇਰੀ ਤੇ ਟੀਮ ਸੀ, ਜਿਹੜੀ ਹੋਰ ਏਜੰਸੀਆਂ ਇਨਵੋਲਵ ਸਨ, ਉਹਦੇ 'ਚ ਬਹੁਤ ਹੀ ਅਣਗਹਿਲੀ ਨਜ਼ਰ ਆ ਰਹੀ ਹੈ। ਔਰ ਇਹ ਤੇ ਪਰਤਾਂ ਖੁੱਲਣਗੀਆਂ, ਅੱਜ ਦਾ ਦਿਨ ਨਹੀਂ ਹੈ ਗੱਲ ਕਰਨ ਦਾ, ਪਰ ਹੌਲੀ ਹੌਲੀ ਪਰਤਾਂ ਖੁੱਲਣਗੀਆਂ ਔਰ ਕਈ ਇਹਦੇ ਚੋਂ ਤੱਥ ਅੱਗੇ ਆਣਗੇ, ਕੀ ਸੀ ਪਿੱਛੇ, ਕੀ ਸਾਜ਼ਿਸ਼ਾਂ ਹੁੰਦੀਆਂ ਨੇ। ਇਹ ਅੱਜ ਇਵੇਂ ਇੰਨੀ ਸਿਕਿਉਰਿਟੀ ਤੋਂ ਬਾਅਦ ਇਵੇਂ ਲੈਪਸ ਹੋ ਜਾਣਾ, ਔਰ ਹੁਣ ਤੇ ਕਈ ਜਗ੍ਹਾ ਇਹ ਖਬਰਾਂ ਵੀ ਆ ਰਹੀਆਂ ਨੇ, BBC ਵਿੱਚ ਇੱਕ ਨੇ ਇੰਟਰਵਿਊ ਵੀ ਦਿੱਤਾ ਹੈ ਕਿ ਉਹਨਾਂ ਨੇ ਜਿਹੜੇ ਉਹ ਰੈਲੀ ਵਿੱਚ ਗਏ ਸੀ, ਉਹਨਾਂ ਕਿਹਾ ਕਿ ਅਸੀਂ ਪਹਿਲਾਂ ਹੀ ਵੇਖਿਆ ਸੀ ਇੱਕ ਬੰਦਾ ਰੇਂਗ ਕੇ ਜਾ ਰਿਹਾ ਸੀ ਤੇ ਅਸੀਂ ਪੁਲਿਸ ਨੂੰ ਇਨਫੋਰਮ ਕੀਤਾ ਔਰ ਉਹਨਾਂ ਨੇ ਸਾਡੀ ਕੰਪਲੇਨ ਨੂੰ ਇਗਨੋਰ ਕੀਤਾ। ਤਾਂ ਇਹ ਸਾਰੀਆਂ ਗੱਲਾਂ ਹੌਲੀ ਹੌਲੀ ਬਾਹਰ ਆਉਣਗੀਆਂ, ਪਰ ਅੱਜ ਮੈਂ ਸਿਰਫ ਇੰਨਾ ਹੀ ਕਹਾਂਗਾ ਕਿ ਇਸ ਵੇਲੇ ਅਸੀਂ ਅਰਦਾਸ ਕਰੀਏ ਕਿ ਪ੍ਰੈਜ਼ੀਡੈਂਟ ਟਰੰਪ ਜਿਹੜੇ ਨੇ ਉਹ ਇਸ ਹਮਲੇ ਤੋਂ ਬਚ ਕੇ ਬਿਲਕੁਲ, ਵਾਹਿਗੁਰੂ ਮਿਹਰ ਕਰੇ ਔਰ ਉਹ ਠੀਕ ਠਾਕ ਵਾਪਸ ਆਉਣ। ਅਸੀਂ 2015 ਤੋਂ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਚੱਲ ਰਹੇ ਹਾਂ ਔਰ ਕਈ ਵਾਰੀ ਉਹਨਾਂ ਦੇ ਨਾਲ ਅਸੀਂ ਖੜੇ ਹੋਏ ਹਾਂ ਔਰ ਉਹ ਵੀ ਸਾਡੇ ਨਾਲ ਖੜੇ ਹੋਏ ਨੇ। ਔਰ ਇਸ ਕਰਕੇ ਅੱਜ ਜਿਹੜਾ ਉਹਨਾਂ ਦੇ ਉੱਪਰ ਹਮਲਾ ਹੋਇਆ ਹੈ, ਉਹ ਸਾਨੂੰ ਇੱਕ ਬਿਲਕੁਲ ਜਿਵੇਂ ਕਹਿੰਦੇ ਨਾ ਘਰ ਦੇ ਨੇੜੇ ਆ ਕੇ, ਦਿਲ ਦੇ ਕੋਲ ਆ ਕੇ ਸਾਨੂੰ ਲੱਗਾ ਹੈ ਔਰ ਬਹੁਤ ਹੀ ਸਾਨੂੰ ਇਸ ਗੱਲ ਦਾ ਠੇਸ ਲੱਗੀ ਔਰ ਬਹੁਤ ਹੀ ਇਮੋਸ਼ਨਲੀ ਅਸੀਂ ਹਰਟ ਹੋਏ ਹਾਂ। ਔਰ ਨਾਲੇ ਜਿਹੜਾ ਇੱਕ ਬੰਦਾ ਜਿਹਦੀ ਮੌਤ ਹੋਈ ਹੈ ਇਸ ਰੈਲੀ ਵਿੱਚ, ਜਿਹੜਾ ਅਟੈਂਡੀ ਸੀ, ਉਹਦੀ ਵੀ ਫੈਮਿਲੀ ਵਾਸਤੇ ਸਾਡੇ ਵੱਲੋਂ ਅੱਜ ਬਹੁਤ ਸ਼ਰਧਾਂਜਲੀਆਂ ਨੇ ਸਿੱਖ ਅਮਰੀਕਨਸ ਫਾਰ ਟਰੰਪ ਵੱਲੋਂ। ਅਸੀਂ ਅੱਗੇ ਹੋਪ ਕਰਦੇ ਹਾਂ ਔਰ ਪ੍ਰੇ ਕਰਦੇ ਹਾਂ ਕਿ ਇਹਦੀ ਇਨਵੈਸਟੀਗੇਸ਼ਨ ਜਿਹੜੀ ਉਹ ਬਿਲਕੁਲ ਓਨੈਸਟ ਔਰ ਸਿੰਸੀਅਰ ਹੋਏਗੀ।
ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਅਸੀਂ ਬ੍ਰੇਕਿੰਗ ਨਿਊਜ਼ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਸਾਡੇ ਨਾਲ ਨੇ ਅੱਜ ਨੇ ਜਸਦੀਪ ਸਿੰਘ ਜੈਸੀ, ਰਨਿੰਗ ਫਾਰ ਸਿੱਖਸ ਫਾਰ ਟਰੰਪ, ਔਰ ਗੱਲਬਾਤ ਕਰਦੇ ਹਾਂ ਇਹਨਾਂ ਦੇ। ਜੁੜ ਚੁੱਕੇ ਨੇ ਇਹ ਮਿਸਟਰ ਡੋਨਲਡ ਟਰੰਪ ਦੇ ਐਡਵਾਈਜ਼ਰੀ ਕਮੇਟੀ ਦੇ ਉੱਤੇ ਨੇ, ਕੀ ਫੈਸਲੇ ਲੈਣੇ ਨੇ, ਕਿੱਥੇ ਕਿੱਥੇ ਫੈਸਲੇ ਲੈਣੇ, ਉਹਦੇ ਦੇ ਵਿੱਚ ਇੱਕ ਐਡਵਾਈਜ਼ਰ ਨੇ ਸਰਬ। ਗੱਲਬਾਤ ਕਰਦੇ ਹਾਂ ਜਸਦੀਪ ਸਿੰਘ ਜੈਸੀ, ਤੁਸੀਂ ਬੋਰਡ ਆਫ ਮੈਂਬਰ ਵੀ ਹੋ ਇੱਕ ਕਮੇਟੀ ਦੇ ਵਿੱਚ। ਅੱਜ pennsylvania ਦੇ ਵਿੱਚ ਮਿਸਟਰ ਟਰੰਪ ਦੇ ਨਾਲ ਇੱਕ ਹੈਪਨ ਹੋਇਆ, ਇੱਕ ਐਕਸੀਡੈਂਟ ਹੋਇਆ, ਸ਼ੂਟ ਆਊਟ ਹੋਇਆ ਉਸ ਤੇ ਸਟੇਜ ਦੇ ਉੱਤੇ, ਕਿਸ ਤਰ੍ਹਾਂ ਦੇਖਦੇ ਹੋ?
ਵਰਿੰਦਰ ਜੀ, ਪ੍ਰੈਜ਼ੀਡੈਂਟ ਟਰੰਪ ਦੇ ਨਾਲ ਅਸੀਂ 2015 ਤੋਂ ਜੁੜੇ ਹਾਂ ਔਰ ਇੱਕ ਐਸੇ ਵਿਅਕਤੀ ਦੇ ਉੱਪਰ ਹਮਲਾ ਹੋਣਾ, ਜਿਹਦੇ ਨਾਲ ਹੀ ਕੰਮ ਕੀਤਾ ਹੋਏ, ਜਿਹਦੇ ਨਾਲ ਬਹੁਤ ਸਮੇਂ ਗੁਜ਼ਾਰਿਆ ਹੋਏ, ਉਹ ਬਿਲਕੁਲ ਤੁਹਾਡੇ ਦਿਲ ਦੇ ਕੋਲ ਜਾ ਕੇ ਹਿੱਟ ਕਰਦਾ ਹੈ। ਔਰ ਮੈਂ ਅੱਜ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਬਿਲਕੁਲ ਤੰਦਰੁਸਤ ਕਰਨ ਔਰ ਲੰਮੀ ਉਮਰ ਦੇਣ ਔਰ ਜਿਹੜਾ ਇਹ ਹਮਲਾ ਹੋਇਆ ਇਸ ਤੋਂ ਉਹਨਾਂ ਨੂੰ ਬਚਾ ਕੇ ਰੱਖਣ ਔਰ ਪੂਰੇ ਪਰਿਵਾਰ ਨੂੰ। ਮੈਂ ਉਹਨਾਂ ਦੇ, ਪ੍ਰੈਜ਼ੀਡੈਂਟ ਟਰੰਪ ਦੇ ਪਰਿਵਾਰ ਲਈ ਅੱਜ ਵਾਹਿਗੁਰੂ ਅੱਗੇ ਅਰਦਾਸ ਕਰਨਾ। ਔਰ ਨਾਲੇ ਜਿਹੜਾ ਇੱਕ ਬੰਦਾ ਜਿਹਦੀ ਮੌਤ ਹੋਈ ਹੈ ਇਸ ਰੈਲੀ ਵਿੱਚ, ਜਿਹੜਾ ਅਟੈਂਡੀ ਸੀ, ਉਹਦੀ ਵੀ ਫੈਮਿਲੀ ਵਾਸਤੇ ਸਾਡੇ ਵੱਲੋਂ ਅੱਜ ਬਹੁਤ ਸ਼ਰਧਾਂਜਲੀਆਂ ਨੇ ਸਿੱਖ ਅਮਰੀਕਨਸ ਫਾਰ ਟਰੰਪ ਵੱਲੋਂ। ਔਰ ਮੈਂ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਸਾਰਿਆਂ ਨੂੰ ਇਹ ਅਪੀਲ ਕਰਨਾ ਚਾਹਾਂਗਾ ਕਿ ਅੱਜ ਦਾ ਜਿਹੜਾ ਦਿਨ ਹੈ, ਇਹ ਬੜਾ ਇਤਿਹਾਸਿਕ, ਇੱਕ ਬਹੁਤ ਹੀ ਅਮਰੀਕਾ ਦੀ ਹਿਸਟਰੀ ਵਿੱਚ ਇੱਕ ਸ਼ਰਮਨਾਕ ਦਿਨ ਲਿਖਿਆ ਜਾਏਗਾ, ਜਦੋਂ ਕਿ ਇੱਕ ਫਰੰਟ ਰਨਰ ਕੈਂਡੀਡੇਟ ਦੇ ਉੱਪਰ ਇਸ ਤਰ੍ਹਾਂ ਦਾ ਕਾਤਲਾਨਾ ਹਮਲਾ, ਅਸੈਸੀਨੇਸ਼ਨ ਅਟੈਂਪਟ ਹੋਇਆ ਹੈ। ਔਰ ਮੈਂ ਅੱਜ ਸਾਰੇ ਅਮਰੀਕਾ ਨੂੰ ਤੁਹਾਡੇ ਮਾਧਿਅਮ ਨਾਲ ਵੀ ਅਪੀਲ ਕਰਨਾ ਚਾਹਾਂਗਾ ਕਿ ਅੱਜ ਯੂਨਾਈਟ ਹੋ ਕੇ ਸਾਰੇ ਇਸ ਵੇਲੇ ਇਕਜੁੱਟ ਹੋ ਕੇ ਅਸੀਂ ਅਮਰੀਕਾ ਲਈ ਇਕੱਠੇ ਹੋ ਕੇ ਖੜੇ ਹੋਈਏ।
ਜਸਦੀਪ ਜੀ, ਇਹ ਰਾਜਨੀਤੀ ਕਿਸ ਪਾਸੇ ਜਾ ਰਹੀ ਹੈ?
ਦੇਖੋ, ਇਹ ਮੈਂ ਅੱਜ ਜਿਹੜਾ ਜੋ ਇਹ ਵਾਕਿਆ ਗੁਜ਼ਰਿਆ ਹੈ, ਅੱਜ ਜਿਹੜਾ pennsylvania ਵਿੱਚ ਇਹ ਅਟੈਕ ਹੋਇਆ ਹੈ ਪ੍ਰੈਜ਼ੀਡੈਂਟ ਟਰੰਪ ਦੇ ਉੱਪਰ, ਅਸੈਸੀਨੇਸ਼ਨ ਅਟੈਕ, ਉਹਦੇ ਅੱਜ ਇਹ ਉਹਦੇ ਮੱਦੇਨਜ਼ਰ ਰੱਖਦੇ ਹੋਏ ਅੱਜ ਰਾਜਨੀਤੀ ਦੀ ਗੱਲ ਕਰਨਾ ਉਚਿਤ ਨਹੀਂ ਹੈ। ਪਰ ਅੱਜ ਮੈਂ ਇਹ ਜ਼ਰੂਰ ਦੱਸਣਾ ਚਾਹਾਂਗਾ ਕਿ ਜਿਹੜਾ ਕੰਟਰੀ ਵਿੱਚ ਜਿਹੜਾ ਇੱਕ ਟੈਂਪਰੇਚਰ ਬੜਾ ਹਾਈ ਜਾ ਰਿਹਾ ਸੀ, ਉਹ ਥੋੜਾ ਜਿਹਾ ਹੁਣ ਠੰਡਾ ਕਰਨ ਦੀ ਲੋੜ ਹੈ, ਲੋਕਾਂ ਨੂੰ ਕਾਮ ਡਾਊਨ ਹੋਣ ਦੀ ਲੋੜ ਹੈ। ਔਰ ਇੱਕ ਵਾਰੀ ਫਿਰ ਜਿਵੇਂ ਪ੍ਰੈਜ਼ੀਡੈਂਟ ਟਰੰਪ ਕਹਿੰਦੇ ਨੇ ਕਿ ਅਮਰੀਕਾ ਬਾਰੇ ਸੋਚੀਏ, ਇਸ ਮੁਲਕ ਬਾਰੇ ਸੋਚੀਏ, ਔਰ ਇੱਕ ਵਾਰੀ ਸਾਨੂੰ ਇੱਕ ਪੌਜ਼ ਲੈ ਕੇ ਇਹਨੂੰ ਜਾਂ ਤੁਸੀਂ ਪ੍ਰੈਜ਼ੀਡੈਂਟ ਟਰੰਪ ਦੀ ਕੁਰਬਾਨੀ ਸਮਝੋ ਜਾਂ ਅੱਜ ਉਹਨਾਂ ਨੇ ਜੋ ਵੀ ਉਹਨਾਂ ਨੇ ਅੱਜ ਇਹ ਅਮਰੀਕਾ ਪਿੱਛੇ ਅੱਜ ਉਹਨਾਂ ਨੇ ਜਿਹੜਾ ਹੈ ਇਹ ਮੁਸੀਬਤ ਆਪਣੇ ਗਲ ਲਈ ਹੈ, ਔਰ ਹੁਣ ਸਾਨੂੰ ਵੀ ਸੋਚਣਾ ਚਾਹੀਦਾ ਹੈ ਕਿ ਅਸੀਂ ਵੀ ਹੁਣ ਕਿਸ ਤਰ੍ਹਾਂ ਇਸ ਮੁਲਕ ਨੂੰ ਬਚਾ ਸਕਦੇ।
ਜਸਦੀਪ ਜੀ, ਕਿ ਸੀਕ੍ਰੇਟ ਸਰਵਿਸ ਨੂੰ ਸਾਰੇ ਡੋਨਲਡ ਟਰੰਪ ਨੇ ਵੀ ਧੰਨਵਾਦ ਕੀਤਾ ਟਵੀਟ ਕਰਕੇ ਉਸ ਤੋਂ ਹਮਲੇ ਤੋਂ ਬਾਅਦ, ਜੋ ਬਾਈਡਨ ਨੇ ਵੀ ਕੀਤਾ। ਇਹ ਅਣਗਹਿਲੀ ਨਹੀਂ ਕਿਤੇ ਲੱਗਦੀ ਵੀ ਤੁਹਾਨੂੰ ਸੀਕ੍ਰੇਟ ਸਰਵਿਸ
ਟੀਮ ਸੀ ਜਿਹੜੀ ਬਿਲਕੁਲ ਉਹਨਾਂ ਦੇ ਨਾਲ ਸੀ, ਉਹ ਤੇ ਬਿਲਕੁਲ ਉਹਨਾਂ ਨੇ ਜੋ ਮੁਸਤੈਦੀ ਦਿਖਾਈ ਹੈ, ਉਹ ਅੱਜ ਦੁਨੀਆ ਵਿੱਚ ਫਿਰ ਦੱਸਿਆ ਕਿ ਅਮਰੀਕਾ ਦੀ ਜਿਹੜੀ ਪੁਲਿਸ ਹੈ, ਜਿਹੜੀ ਸੀਕ੍ਰੇਟ ਸਰਵਿਸ ਹੈ, ਇਹ ਨੰਬਰ 1 ਹੈ। ਔਰ ਜਿਸ ਤਰ੍ਹਾਂ ਨਾਲ ਉਹਨਾਂ ਨੇ ਫਿਰ ਪ੍ਰੈਜ਼ੀਡੈਂਟ ਦੇ ਉੱਪਰ ਘੇਰਾ ਪਾਇਆ ਔਰ ਆਪਣੇ ਆਪ ਨੂੰ ਉਹਨਾਂ ਦੇ ਉੱਪਰ ਡਾਹਤਾ ਇੱਕ ਕਿਸਮ ਦਾ ਗੋਲੀਆਂ ਦੇ ਚਲਦੀ ਬੁਛਾਰਾਂ ਵਿੱਚ, ਤੇ ਉਹ ਤੇ ਦੱਸਦਾ ਹੈ ਕਿ ਇਹ ਬਹੁਤ ਜਿਹੜੀ ਉਹਨਾਂ ਦੀ ਕੋਰ ਟੀਮ ਸੀ ਜਿਹੜੀ ਉਹਨਾਂ ਦੇ ਨਾਲ ਸੀ, ਪਰ ਜਿਹੜੀ ਪੈਰੀਫੇਰੀ ਤੇ ਟੀਮ ਸੀ, ਜਿਹੜੀ ਹੋਰ ਏਜੰਸੀਆਂ ਇਨਵੋਲਵ ਸਨ, ਉਹਦੇ 'ਚ ਬਹੁਤ ਹੀ ਅਣਗਹਿਲੀ ਨਜ਼ਰ ਆ ਰਹੀ ਹੈ ਔਰ ਇਹ ਤੇ ਪਰਤਾਂ ਖੁੱਲਣਗੀਆਂ। ਅੱਜ ਦਾ ਦਿਨ ਨਹੀਂ ਹੈ ਗੱਲ ਕਰਨ ਦਾ, ਪਰ ਹੌਲੀ ਹੌਲੀ ਪਰਤਾਂ ਖੁੱਲਣਗੀਆਂ ਔਰ ਕਈ ਇਹਦੇ ਚੋਂ ਤੱਥ ਅੱਗੇ ਆਣਗੇ, ਕੀ ਸੀ ਪਿੱਛੇ, ਕੀ ਸਾਜ਼ਿਸ਼ਾਂ ਹੁੰਦੀਆਂ ਨੇ। ਇਹ ਜੀ ਰੈਲੀਆਂ ਵਿੱਚ ਮੈਂ ਆਪ ਬਹੁਤ ਵਾਰੀ ਜਾ ਚੁੱਕਿਆ, ਬਲਕਿ ਅੱਜ ਵੀ ਮੈਂ ਇਸ ਰੈਲੀ ਵਿੱਚ ਜਾਣਾ ਸੀ, ਕੋਈ ਨਿੱਜੀ ਕਾਰਨਾਂ ਕਰਕੇ ਮੈਂ ਨਹੀਂ ਜਾ ਸਕਿਆ। ਔਰ ਮੈਂ ਦੇਖਿਆ ਕਿ ਇੱਥੇ ਜਿੰਨੀ ਕੁ ਸਿਕਿਉਰਿਟੀ ਟਾਈਟ ਹੁੰਦੀ ਹੈ ਔਰ ਜਿੰਨਾ ਕੁ ਇੱਥੇ ਸਕੈਨਿੰਗ ਹੁੰਦੀ ਹੈ, ਨਾ ਹੀ ਸਿਰਫ ਵੈਨਿਊ ਦੀ ਪਰ ਆਸ-ਪਾਸ ਦੀ ਬਿਲਡਿੰਗਾਂ ਦੀ, ਸਨਿਫਰ ਡੌਗਸ ਆਉਂਦੇ ਨੇ, ਪੂਰੀ ਮੁਸਤੈਦੀ ਨਾਲ ਉੱਪਰੋਂ ਹੈਲੀਕਾਪਟਰ ਨਜ਼ਰ ਰੱਖ ਰਹੇ ਹੁੰਦੇ ਨੇ। ਤੇ ਇਹ ਅੱਜ ਇਵੇਂ ਇੰਨੀ ਸਿਕਿਉਰਿਟੀ ਤੋਂ ਬਾਅਦ ਇਵੇਂ ਲੈਪਸ ਹੋ ਜਾਣਾ। ਔਰ ਹੁਣ ਤੇ ਕਈ ਜਗ੍ਹਾ ਇਹ ਖਬਰਾਂ ਵੀ ਆ ਰਹੀਆਂ ਨੇ, BBC ਵਿੱਚ ਇੱਕ ਨੇ ਇੰਟਰਵਿਊ ਵੀ ਦਿੱਤਾ ਹੈ ਕਿ ਉਹਨਾਂ ਨੇ ਜਿਹੜੇ ਉਹ ਰੈਲੀ ਵਿੱਚ ਗਏ ਸੀ, ਉਹਨਾਂ ਕਿਹਾ ਕਿ ਅਸੀਂ ਪਹਿਲਾਂ ਹੀ ਵੇਖਿਆ ਸੀ ਇੱਕ ਬੰਦਾ ਰੇਂਗ ਕੇ ਜਾ ਰਿਹਾ ਸੀ ਤੇ ਅਸੀਂ ਪੁਲਿਸ ਨੂੰ ਇਨਫੋਰਮ ਕੀਤਾ ਔਰ ਉਹਨਾਂ ਨੇ ਸਾਡੀ ਕੰਪਲੇਨ ਨੂੰ ਇਗਨੋਰ ਕੀਤਾ। ਤਾਂ ਇਹ ਸਾਰੀਆਂ ਗੱਲਾਂ ਹੌਲੀ ਹੌਲੀ ਬਾਹਰ ਆਣਗੀਆਂ, ਪਰ ਅੱਜ ਮੈਂ ਸਿਰਫ ਇੰਨਾ ਹੀ ਕਹਾਂਗਾ ਕਿ ਇਸ ਵੇਲੇ ਅਸੀਂ ਅਰਦਾਸ ਕਰੀਏ ਕਿ ਪ੍ਰੈਜ਼ੀਡੈਂਟ ਟਰੰਪ ਜਿਹੜੇ ਨੇ ਉਹ ਇਸ ਹਮਲੇ ਤੋਂ ਬਚ ਕੇ ਬਿਲਕੁਲ ਵਾਹਿਗੁਰੂ ਮਿਹਰ ਕਰੇ ਔਰ ਉਹ ਠੀਕ ਠਾਕ ਵਾਪਸ ਆਣ ਔਰ ਇਸ ਮੁਲਕ ਦੀ ਅਸੀਂ ਬਿਹਤਰੀ ਵਾਸਤੇ ਅੱਜ ਅਰਦਾਸ ਕਰੀਏ ਇਕਜੁੱਟ ਹੋ ਕੇ।
ਜਸਦੀਪ ਜੀ, ਥੋੜ੍ਹਾ ਜਿਹਾ ਦੱਸੋ, 6 ਫਾਰ ਟਰੰਪ ਤੁਸੀਂ ਚਲਾਉਂਦੇ ਹੋ, ਤੁਹਾਡੀ ਗੱਲਬਾਤ ਹੋਈ ਕਿਸੇ ਦੇ ਟੀਮ ਮੈਂਬਰ ਦੇ ਨਾਲ? ਕੋਰ ਕਮੇਟੀ ਦੇ ਤੁਸੀਂ ਮੈਂਬਰ ਵੀ ਹੋ।
ਇਹ ਪਤਾ ਹੀ ਹੈ ਕਿ ਅਗਲੇ ਹਫਤੇ ਰਿਪਬਲਿਕਨਸ ਦੀ ਬੜੀ ਵੱਡੀ ਕਨਵੈਨਸ਼ਨ ਹੋਣ ਜਾ ਰਹੀ ਹੈ ਮਿਲਵਾਕੀ ਵਿੱਚ, ਜਿੱਥੇ ਪ੍ਰੈਜ਼ੀਡੈਂਟ ਟਰੰਪ ਨੇ ਕੱਲ੍ਹ ਉੱਥੇ ਪਹੁੰਚਣਾ ਸੀ ਮਿਲਵਾਕੀ ਵਿੱਚ ਔਰ ਬੜੀ ਵੱਡੇ ਤੌਰ ਤੇ ਅਗਲਾ ਹਫਤਾ ਪੂਰਾ ਉਹਨਾਂ ਨੇ ਉੱਥੇ ਹਿੱਸਾ ਲੈਣਾ ਹੈ। ਮੈਂ ਵੀ ਉਸ ਕਨਵੈਨਸ਼ਨ ਦਾ ਇੱਕ ਹਿੱਸਾ, ਅਸੀਂ ਵੀ ਉੱਥੇ ਜਾ ਰਹੇ ਹਾਂ। ਔਰ ਹਾਲੀ ਤੱਕ ਜਿਹੜੇ ਅਨੁਮਾਨ ਲਾਏ ਜਾ ਰਹੇ ਨੇ ਕਿ ਕਨਵੈਨਸ਼ਨ ਉਸੇ ਤਰ੍ਹਾਂ ਹੀ ਚੱਲ ਰਹੀ ਹੈ ਔਰ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਪ੍ਰੈਜ਼ੀਡੈਂਟ ਟਰੰਪ ਜਲਦੀ ਤੋਂ ਜਲਦੀ ਠੀਕ ਹੋ ਕੇ ਉਸ ਕਨਵੈਨਸ਼ਨ ਵਿੱਚ ਪਹੁੰਚਣ, ਤਾਂ ਕਿ ਉਹਨਾਂ ਦੀ ਜਿਹੜੀ ਸਪੋਰਟ ਹੈ ਉਹ ਅੱਗੇ ਨਾਲੋਂ ਵੀ ਡਬਲ ਹੋਏ ਔਰ ਉਹ ਫਿਰ ਤੋਂ ਇੱਕ ਵਾਰੀ ਜਿੱਤ ਕੇ ਵਾਈਟ ਹਾਊਸ ਵਿੱਚ ਆਉਣ।
ਜਸਦੀਪ ਜੀ, ਕੁਝ ਹਮਲੇ ਤੋਂ ਕੁਝ ਟਾਈਮ ਬਾਅਦ ਜੋ ਇੱਥੇ ਦਾ ਬਾਈਡਨ ਸਰਕਾਰ ਹੈਗੀ ਆ, ਬਾਈਡਨ ਕਮਲਾ ਹੈਰਿਸ ਵੱਲੋਂ ਵੀ ਟਵੀਟ ਕੀਤਾ ਗਿਆ ਔਰ ਬਾਈਡਨ ਸਰਕਾਰ ਵੱਲੋਂ ਵੀ, ਉਹ ਬੇਸ਼ੱਕ ਉਹ ਵਾਈਟ ਹਾਊਸ 'ਚ ਨਹੀਂ ਸੀ, ਵਾਸ਼ਿੰਗਟਨ DC 'ਚ ਨਹੀਂ ਸੀ, ਡਿਫਰੈਂਟ ਸਟੇਟਾਂ ਦੇ ਵਿੱਚ ਆਪ ਵੀ ਰੈਲੀਆਂ ਕਰਦੇ ਪਏ ਨੇ। ਉਹਨਾਂ ਨੇ ਕੀ ਬਿਆਨ ਦਿੱਤਾ, ਥੋੜ੍ਹਾ ਜਿਹਾ ਉਹਨਾਂ ਬਾਰੇ ਵੀ ਦੱਸੋ।
ਇੱਕ ਜਿਹੜਾ ਬਿਲਕੁਲ ਜੈਨਰਿਕ ਜਿਹੜਾ ਇੱਕ ਅਪਰੋਪਰੀਏਟ ਜਿਹੜਾ ਇੱਕ ਗਵਰਨਮੈਂਟ ਦਾ ਬਿਆਨ ਆਣਾ ਚਾਹੀਦਾ ਸੀ, ਉਹਨਾਂ ਨੇ ਉਹੀ ਬਿਆਨ ਦਿੱਤਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਪ੍ਰੈਜ਼ੀਡੈਂਟ ਟਰੰਪ ਨਾਲ ਫੋਨ ਤੇ ਗੱਲ ਵੀ ਕਰਨ ਦੀ ਕੋਸ਼ਿਸ਼ ਕਰ ਰਿਹਾ ਔਰ ਪਰ ਗੱਲ ਨਹੀਂ ਹੋ ਪਾ ਰਹੀ। ਪਰ ਉਹਨਾਂ ਨੇ ਉਹੀ ਬਿਆਨ ਦਿੱਤਾ ਹੈ ਜੋ ਕਿ ਇੱਕ ਰਾਸ਼ਟਰਪਤੀ ਨੂੰ ਦੇਣਾ ਚਾਹੀਦਾ ਇਸ ਮਾਮਲੇ, ਜੋ ਇੱਕ ਓਪੋਨੈਂਟ ਨੂੰ ਦੇਣਾ ਚਾਹੀਦਾ ਹੈ। ਔਰ ਉਹਨਾਂ ਨੇ ਜਿਹੜਾ ਰਿਹੋਬਤ ਬੀਚ ਡੈਲਾਵੇਅਰ ਵਿੱਚ ਆਪਣੇ ਘਰ ਵਿੱਚ ਸੀ ਤੇ ਉਹ ਕੈਂਸਲ ਕਰਕੇ ਪ੍ਰੋਗਰਾਮ ਅੱਜ ਵਾਈਟ ਹਾਊਸ ਵਿੱਚ ਪ੍ਰੈਜ਼ੀਡੈਂਟ ਬਾਈਡਨ ਵਾਪਸ ਆ ਗਏ ਨੇ। ਨਾਲ ਹੀ ਉਹਨਾਂ ਨੇ ਜਿੰਨੇ ਵੀ ਪ੍ਰੈਜ਼ੀਡੈਂਟ ਟਰੰਪ ਦੀ ਕੈਂਪੇਨ ਦੀ ਜੋ ਵੀ ਉਹਨਾਂ ਦੀ ਐਡਸ ਚੱਲ ਰਹੀਆਂ ਸੀ ਟੀਵੀ ਵਿੱਚ, ਉਹ ਵੀ ਉਹਨਾਂ ਨੇ ਸਸਪੈਂਡ ਕਰਤੀਆਂ।
ਜਸਦੀਪ ਜੀ, 6 ਫਾਰ ਟਰੰਪ ਤੁਸੀਂ ਰਨ ਕਰਦੇ ਪਏ ਹੋ, ਕਾਫੀ ਸਾਲਾਂ ਤੋਂ ਕਰਦੇ ਹੋ, ਰਿਪਬਲਿਕ ਪਾਰਟੀ ਦੇ ਨਾਲ ਜੁੜੇ ਹੋ। ਜਦੋਂ ਟਰੰਪ ਸਾਹਿਬ ਬਿਮਾਰ ਸੀ, ਹਸਪੀਟਲ ਦੇ ਬਾਹਰ ਤੁਸੀਂ ਅਰਦਾਸ ਕੀਤੀ ਸੀ, ਭਾਈ ਸਾਹਿਬ ਵੀ, ਹੋਰ ਵੀ ਸੰਗਤਾਂ ਪਹੁੰਚੀਆਂ ਸੀ ਤੁਹਾਡੇ ਨਾਲ। ਇਸ ਟਾਈਮ ਕੀ ਤੁਸੀਂ ਇੱਕ ਅਰਦਾਸ ਕਰੋਗੇ ਕਿ ਆਪਣੀ ਕਮਿਊਨਿਟੀ ਨੂੰ ਜਾਂ ਸਿੱਖਾਂ ਨੂੰ ਨਾਲ ਲੈ ਕੇ ਕਿਸ ਤਰ੍ਹਾਂ ਆਗੂ ਤੁਹਾਡਾ ਕੀ
ਜੀ ਬਿਲਕੁਲ, ਅਸੀਂ ਸਿੱਖ ਅਮਰੀਕਨਸ ਫਾਰ ਟਰੰਪ ਵੱਲੋਂ ਅਰਦਾਸ ਹਰ ਗੁਰਦੁਆਰੇ ਵਿੱਚ ਅਸੀਂ ਅਪੀਲ ਕਰ ਰਹੇ ਹਾਂ ਕਿ ਸਾਬਕਾ ਪ੍ਰੈਜ਼ੀਡੈਂਟ ਡੋਨਲਡ ਟਰੰਪ ਵਾਸਤੇ ਅਰਦਾਸਾਂ ਕੀਤੀਆਂ ਜਾਣ, ਉਹਨਾਂ ਦੀ ਸਿਹਤ ਵਾਸਤੇ, ਉਹਨਾਂ ਦੀ ਜਲਦੀ ਰਿਕਵਰੀ ਵਾਸਤੇ। ਔਰ ਅਸੀਂ ਜਿਸ ਤਰ੍ਹਾਂ ਤੁਸੀਂ ਦੱਸਿਆ, 2019 ਵਿੱਚ ਜਦੋਂ ਪ੍ਰੈਜ਼ੀਡੈਂਟ ਟਰੰਪ ਨੂੰ ਕੋਵਿਡ ਹੋਇਆ ਸੀ, ਸਿੱਖ ਅਮਰੀਕਨਸ ਫਾਰ ਟਰੰਪ ਉਹਨਾਂ ਦੇ ਨਾਲ ਖੜਾ ਸੀ। ਅਸੀਂ 2015 ਤੋਂ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਚੱਲ ਰਹੇ ਹਾਂ ਔਰ ਕਈ ਵਾਰੀ ਉਹਨਾਂ ਦੇ ਨਾਲ ਅਸੀਂ ਖੜੇ ਹੋਏ ਹਾਂ ਔਰ ਉਹ ਵੀ ਸਾਡੇ ਨਾਲ ਖੜੇ ਹੋਏ ਨੇ। ਔਰ ਇਸ ਕਰਕੇ ਅੱਜ ਜਿਹੜਾ ਉਹਨਾਂ ਦੇ ਉੱਪਰ ਹਮਲਾ ਹੋਇਆ ਹੈ, ਉਹ ਸਾਨੂੰ ਇੱਕ ਬਿਲਕੁਲ ਜਿਵੇਂ ਕਹਿੰਦੇ ਨਾ ਘਰ ਦੇ ਨੇੜੇ ਆ ਕੇ, ਦਿਲ ਦੇ ਕੋਲ ਆ ਕੇ ਸਾਨੂੰ ਲੱਗਾ ਹੈ ਔਰ ਬਹੁਤ ਹੀ ਸਾਨੂੰ ਇਸ ਗੱਲ ਦਾ ਠੇਸ ਲੱਗੀ ਔਰ ਬਹੁਤ ਹੀ ਇਮੋਸ਼ਨਲੀ ਅਸੀਂ ਹਰਟ ਹੋਏ ਹਾਂ। ਪਰ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਅਸੀਂ ਜਲਦੀ ਹੀ ਉਹਨਾਂ ਦੀ ਬਿਹਤਰੀ ਵਾਸਤੇ, ਜਲਦੀ ਤੋਂ ਜਲਦੀ ਠੀਕ ਹੋਣ, ਕਨਵੈਨਸ਼ਨ ਵਿੱਚ ਆਉਣ ਔਰ ਇਸ ਮੁਲਕ ਨੂੰ ਇੱਕ ਵਾਰੀ ਫਿਰ ਵਾਈਟ ਹਾਊਸ ਵਿੱਚ ਆ ਕੇ ਤੇ ਸਹੀ ਡਾਇਰੈਕਸ਼ਨ ਵਿੱਚ ਲੈ ਕੇ ਜਾਣ।
ਜਸਦੀਪ ਜੀ, ਜੇ ਕਿਤੇ ਉਹਨਾਂ ਦੀ ਗੋਲੀ ਜੇ ਕੰਨ ਦੇ ਕੋਲੋਂ ਲੰਘੀ ਹੈ ਜਾਂ ਹੈੱਡ ਦੇ ਕੋਲ ਜਾਂ ਨੈਕ ਦੇ ਕੋਲ ਜਾਂ ਕਿਤੇ ਸੀਰੀਅਸ ਇੰਜਰੀ ਹੋ ਜਾਂਦੀ, ਅੱਜ ਦੇਸ਼ ਦੇ ਹਾਲਾਤ ਕੀ ਹੋਣੇ ਸੀ? ਦੇਸ਼ ਦੇ ਵਿੱਚ, ਅਮਰੀਕਾ ਵਿੱਚ ਦੰਗੇ ਵੀ ਹੋ ਸਕਦੇ ਸੀ। ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਕੁਝ ਹੋ ਸਕਦਾ ਸੀ। ਇਹ ਮੈਂ ਸਮਝਦਾ ਕਿ ਵਾਹਿਗੁਰੂ ਨੇ ਜਿਹੜਾ ਅੱਜ ਇਹ ਉੱਥੇ ਤੁਹਾਨੂੰ ਪਤਾ ਹੈ ਇੱਕ ਹੋਰ ਬਾਈਸਟੈਂਡਰ ਦੀ ਜਾਨ ਚਲੀ ਗਈ ਹੈ, ਗੋਲੀ ਉਹਨੂੰ ਲੱਗ ਗਈ ਔਰ ਇਹ ਕੁਝ ਇੱਕ ਬਿਲਕੁਲ ਮੈਂ ਸਮਝਦਾ ਕਿ ਮਿਲੀਮੀਟਰ ਦਾ ਹੀ ਫਰਕ ਸੀ, ਕਿਉਂਕਿ ਉਹਨਾਂ ਦੇ ਕੰਨ ਨੂੰ ਗੋਲੀ ਖਰੋਂਚਦੀ ਹੋਈ ਨਿਕਲ ਗਈ ਔਰ ਜੇ ਕੁਆਟਰ ਇੰਚ ਵੀ ਇੱਧਰ ਹੋ ਜਾਂਦਾ ਤੇ ਸਿੱਧਾ ਉਹਨਾਂ ਦੇ ਸਿਰ ਵਿੱਚ ਲੱਗਣੀ ਸੀ। ਸ਼ੂਟਰ ਨੇ ਤੇ ਬਿਲਕੁਲ ਉਹਨਾਂ ਦੇ ਸਿਰ ਦਾ ਏਮ ਲਿਆ ਸੀ। ਪਰ ਕਈ ਸਵਾਲ ਨੇ ਇਹਦੇ ਵਿੱਚ ਬਾਅਦ ਚ ਉੱਠੇ ਜਾਣਗੇ ਕਿ ਸ਼ੂਟਰ ਨੂੰ ਵੀ ਮਾਰਤਾ ਗਿਆ ਹੈ ਔਰ ਹਾਲੇ ਤੱਕ ਉਹਦੀ ਕੋਈ ਇਨਫੋਰਮੇਸ਼ਨ ਨਹੀਂ ਰਿਲੀਜ਼ ਕੀਤੀ ਗਈ। ਤੇ ਕਈ ਸਵਾਲ ਨੇ, ਇਹ ਸਵਾਲਾਂ ਦੇ ਜਵਾਬ ਔਰ ਜਵਾਬਾਂ ਨੂੰ ਵੀ ਨਾਲ ਦੇ ਨਾਲ ਹੀ ਖਤਮ ਕਰ ਦੇਣਾ। ਅਸੀਂ ਅੱਗੇ ਹੋਪ ਕਰਦੇ ਹਾਂ ਔਰ ਪ੍ਰੇ ਕਰਦੇ ਹਾਂ ਕਿ ਇਹਦੀ ਇਨਵੈਸਟੀਗੇਸ਼ਨ ਜਿਹੜੀ ਉਹ ਬਿਲਕੁਲ ਓਨੈਸਟ ਔਰ ਸਿੰਸੀਅਰ ਹੋਏਗੀ, ਕਿਉਂਕਿ ਇਹ ਕੰਟਰੀ ਅੱਜ ਵੀ 50 ਸਾਲਾਂ, 55 ਸਾਲਾਂ ਬਾਅਦ ਵੀ ਅੱਜ ਜੌਨ ਐਫ ਕੈਨੇਡੀ ਤੇ ਰਾਬਰਟ ਕੈਨੇਡੀ ਦੇ ਜਿਹੜੇ ਸ਼ੂਟਰ ਸਨ, ਜਿਹੜੇ ਹਤਿਆਰੇ ਸਨ, ਉਹਨਾਂ ਨੂੰ ਅੱਜ ਵੀ ਨਹੀਂ ਲੱਭ ਪਾਏ। ਸੋ ਕਿਹਦੀ ਸਾਜ਼ਿਸ਼ ਸੀ, ਉਹ ਅੱਜ ਵੀ ਨਹੀਂ ਪਤਾ ਲੱਗ ਸਕੀ। ਪਰ ਮੈਂ ਹੋਪ ਕਰਦਾ ਕਿ ਸਾਡੀ ਜਿਹੜੀ ਟੀਮਾਂ ਨੇ, ਸਾਡੇ ਜਿਹੜਾ ਜਸਟਿਸ ਡਿਪਾਰਟਮੈਂਟ ਹੈ, ਉਹ ਇਹਨੂੰ ਬਿਲਕੁਲ ਮੁਸਤੈਦੀ ਨਾਲ ਇਨਵੈਸਟੀਗੇਟ ਕਰੇ।
ਜਸਦੀਪ ਜੀ, ਕੋਈ ਇਹਨਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਕੋਈ ਧਮਕੀ ਜਾਂ ਕੋਈ ਥ੍ਰੈਟ ਕਿਰੂ ਮਿਲਿਆ ਸੀ ਇਹਨਾਂ ਨੂੰ?
ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟਸ ਹਮੇਸ਼ਾ ਥ੍ਰੈਟ ਦੇ ਅੰਦਰ ਰਹਿੰਦੇ ਨੇ ਔਰ ਜਿਹੜੀ ਸੀਕ੍ਰੇਟ ਸਰਵਿਸ ਹੈ, ਉਹ ਹਮੇਸ਼ਾ ਮੁਸਤੈਦੀ ਨਾਲ ਕੰਮ ਕਰਦੀ।
ਜੀ, ਤੁਸੀਂ ਅੱਗੇ ਹੁਣ ਤੁਹਾਡੀ ਕੀ ਰਣਨੀਤੀ ਹੈ?
ਅਸੀਂ ਹੁਣ ਕਨਵੈਨਸ਼ਨ ਵਿੱਚ ਜਾਵਾਂਗੇ। ਅਸੀਂ ਪ੍ਰੈਜ਼ੀਡੈਂਟ ਟਰੰਪ ਦੀ ਉਹਦੇ ਵਿੱਚ ਇੱਕ ਪੀਸ ਵਿਜਲ, ਪ੍ਰੇਅਰ ਵਿਜਲ ਦੀ ਵੀ ਆਰਗੇਨਾਈਜੇਸ਼ਨ ਕਰ ਰਹੇ ਹਾਂ ਰਿਪਬਲਿਕਨ ਪਾਰਟੀ ਦੇ ਨਾਲ, ਮੈਰੀਲੈਂਡ ਰਿਪਬਲਿਕਨ ਪਾਰਟੀ ਦੇ ਨਾਲ ਗੱਲ ਕਰਕੇ। ਔਰ ਜਿਵੇਂ ਵੀ ਇਹ ਚੀਜ਼ਾਂ ਅੱਗੇ ਕਲੀਅਰ ਹੋਣਗੀਆਂ, ਅਸੀਂ ਤੁਹਾਡੇ ਰਾਹੀਂ, ਪ੍ਰੈਸ ਦੇ ਰਾਹੀਂ ਸਾਰੇ ਲੋਕਾਂ ਨੂੰ ਇਹ ਇਨਫੋਰਮੇਸ਼ਨ ਦਿਆਂਗੇ ਔਰ ਅਪੀਲ ਕਰਾਂਗੇ ਕਿ ਜੇ ਕੋਈ ਇਹੋ ਜਿਹੀ ਪ੍ਰੇਅਰ ਵਿਜਲ ਹੁੰਦੀ ਹੈ ਤੇ ਸਿੱਖਾਂ ਨੂੰ ਉੱਥੇ ਵੱਡੀ ਗਿਣਤੀ 'ਚ ਪਹੁੰਚ ਕੇ ਆਪਣੀ ਸਪੋਰਟ, ਇਸ ਵੇਲੇ ਕੰਟਰੀ ਵਿੱਚ ਯੂਨਾਈਟਿਡ ਸਪੋਰਟ ਜ਼ਰੂਰ ਦੇਣੀ ਚਾਹੀਦੀ।
ਧੰਨਵਾਦ ਜੱਸੀ ਜੀ। ਇਹ ਸੀ ਜਸਦੀਪ ਸਿੰਘ ਜੱਸੀ, ਇਹਨਾਂ ਨੇ ਗੱਲਬਾਤ ਕੀਤੀ ਕਿ Pennsylvania ਦੇ ਵਿੱਚ ਜੋ ਹਮਲਾ ਹੋਇਆ ਡੋਨਲਡ ਜੇ ਟਰੰਪ ਦੇ ਉੱਤੇ, ਜੋ ਐਕਸ ਪ੍ਰਾਈਮ ਮਿਨਿਸਟਰ, ਉਹਨਾਂ ਦੇ ਉੱਤੇ ਹਮਲਾ ਹੋਇਆ, ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ। ਜਸਦੀਪ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਤੁਸੀਂ ਕੀਮਤੀ ਟਾਈਮ ਕੱਢ ਕੇ ਅਮੇਜ਼ਿੰਗ ਟੀਵੀ ਦੇ ਉੱਤੇ ਆਏ ਹੋ।